ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਗੱਲ ਕਰਾਂਗੇ ਜੀ, ਆਉਣ ਵਾਲੇ ਪੰਜ ਦਿਨਾਂ ਦੇ ਵਿੱਚ ਮੌਸਮ ਪੰਜਾਬ ਤੇ ਨਾਲ ਲੱਗਦੇ ਖੇਤਰਾਂ ਤੱਕ ਕਿਵੇਂ ਦਾ ਰਹੇਗਾ, ਇਹ ਤੁਹਾਨੂੰ ਦੱਸਾਂਗੇ। ਇਸ ਵੇਲੇ ਦੀਆਂ ਲਾਈਵ ਸੈਟੇਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹਾਂ ਕਿ ਇਸ ਵੇਲੇ ਪਿੱਛੋਂ ਜਿਹੜੀ ਹੈ ਬੱਦਲਵਾਈ ਉੱਪਰਲੇ ਪੱਧਰ 'ਤੇ ਅੱਜ ਦਿਨ ਭਰ ਗੁਜ਼ਰਦੀ ਰਹੀ ਅਤੇ ਇਸ ਵੇਲੇ ਬੱਦਲਵਾਈ ਜਿਹੜੀ ਆ ਪੰਜਾਬ ਦੇ ਵਿੱਚ ਦੀ, ਹਰਿਆਣਾ, ਰਾਜਸਥਾਨ ਦੇ ਉੱਪਰ ਦੀ ਜਿਹੜੀ ਲੰਘ ਰਹੀ ਹੈ। ਸੋ ਪਿੱਛੇ ਜਿਹੇ ਇੱਕ ਸਿਸਟਮ ਲੰਘ ਕੇ ਗਿਆ ਅਤੇ ਉਸ ਤੋਂ ਬਾਅਦ ਕੱਲ੍ਹ ਇੱਕ ਤਿੰਨ ਤਰੀਕ ਨੂੰ ਵੀ western disturbance ਸਰਗਰਮ ਹੋਏਗੀ, ਜਿਹੜੀ ਕਿ ਖਾਸ ਕਰ ਮੱਧ ਪ੍ਰਦੇਸ਼, ਦੱਖਣ ਪੂਰਬੀ ਰਾਜਸਥਾਨ ਵਾਲੇ ਪਾਸੇ ਜਾਂ ਪੱਛਮੀ ਯੂਪੀ ਵਾਲੇ ਪਾਸੇ ਕਿਤੇ ਨਾ ਕਿਤੇ ਹਲਕੇ ਟੁੱਟਵੇਂ ਛਰਾਟੇ ਦੇ ਮੀਂਹ ਦੇ ਆਸਾਰ ਹੋਣਗੇ। ਹੋ ਸਕਦਾ ਹਲਕੀ ਗੜੇਮਾਰ ਵੀ ਕੁਝ ਖੇਤਰਾਂ ਦੇ ਵਿੱਚ ਵੇਖਣ ਨੂੰ ਮਿਲੇ। ਸੋ ਪੰਜਾਬ ਵਾਲੇ ਮੌਸਮ ਦੀ ਆਪਾਂ ਗੱਲ ਕਰਦੇ ਹਾਂ, ਪੰਜਾਬ ਵਾਲੇ ਪੱਖ ਦੀ ਜਾਂ ਹਰਿਆਣੇ ਵਾਲੇ ਜਾਂ ਰਾਜਸਥਾਨ ਵਾਲੇ, ਅਤੇ ਇੱਧਰ ਮੌਸਮ ਮੁੱਖ ਤੌਰ 'ਤੇ ਖੁਸ਼ਕ ਅਤੇ ਸਾਫ਼ ਰਹਿੰਦਾ ਜਾ ਰਿਹਾ। ਜੇਕਰ ਆਉਂਦੇ ਦਿਨਾਂ ਦੇ ਵਿੱਚ ਆਉਂਦੇ ਦਿਨਾਂ ਦੀ ਗੱਲ ਕਰੀਏ ਤਾਂ ਅਗਲੇ ਜਿਹੜੇ ਚਾਰ ਪੰਜ ਦਿਨ ਨੇ, ਸਿੱਧੇ ਤੌਰ 'ਤੇ ਆਪਾਂ ਕਹੀਏ ਤਾਂ ਅੱਠ ਨੌ ਤਰੀਕ ਤੱਕ ਵੱਡੇ ਪੱਧਰ 'ਤੇ ਮੀਂਹ ਦੇ ਆਸਾਰ ਪੰਜਾਬ ਦੇ ਵਿੱਚ ਨਹੀਂ ਹੈ, ਨਾ ਹਰਿਆਣਾ ਦੇ ਵਿੱਚ ਨੇ। ਹਰਿਆਣਾ ਦੇ ਖਾਸ ਕਰ ਉੱਤਰੀ ਹਰਿਆਣਾ ਦੀ ਗੱਲ ਕਰ ਰਹੇ ਹਾਂ। ਦੱਖਣੀ ਹਰਿਆਣਾ ਦੇ ਵਿੱਚ ਹਾਲੇ ਟੁੱਟਵੇਂ ਛਰਾਟੇ ਲੱਗਣ ਦੇ ਆਸਾਰ ਹੋਣਗੇ ਅਗਲੇ ਦੋ ਦਿਨਾਂ ਦੇ ਵਿੱਚ। ਉੱਤਰੀ ਹਰਿਆਣਾ ਅਤੇ ਉੱਤਰੀ ਰਾਜਸਥਾਨ ਅਤੇ ਪੰਜਾਬ ਦੇ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਆਸਾਰ ਕੋਈ ਨਹੀਂ ਹੈ ਆਉਂਦੇ ਲਗਭਗ ਚਾਰ ਪੰਜ ਦਿਨਾਂ ਦੇ ਵਿੱਚ। ਸਿਸਟਮ ਜਿਹੜਾ ਅਗਲਾ ਆ ਰਿਹਾ ਉਹ ਨੌ, ਦਸ, ਗਿਆਰਾਂ ਦੇ ਲਗਭਗ ਆ ਰਿਹਾ ਅਤੇ ਨੌ, ਦਸ ਅਤੇ ਗਿਆਰਾਂ ਇਹਨਾਂ ਦਿਨਾਂ ਦੇ ਵਿਚਕਾਰ ਜਿਹੜੇ ਆ ਪੰਜਾਬ ਦੇ ਵਿੱਚ ਮੀਂਹ ਦੇ ਆਸਾਰ ਬਣ ਗਏ ਨੇ ਅਤੇ ਹਰਿਆਣਾ, ਰਾਜਸਥਾਨ ਅਤੇ ਪਹਾੜਾਂ ਦੇ ਵਿੱਚ ਬਰਫ਼ਬਾਰੀ ਦਾ ਦੌਰ ਇਹਨਾਂ ਦਿਨਾਂ ਦੇ ਵਿੱਚ ਲੱਗ ਸਕਦਾ। ਅਤੇ ਫਿਲਹਾਲ ਇਹ ਸਿਸਟਮ ਲੱਗੇਗਾ, ਕਿੰਨਾ ਲੱਗੇਗਾ, ਕਿਹੜੇ ਜ਼ਿਲ੍ਹਿਆਂ ਦੇ ਵਿੱਚ ਲੱਗੇਗਾ, ਇਹ ਆਉਂਦੇ ਦਿਨਾਂ ਦੇ ਵਿੱਚ ਤੁਹਾਨੂੰ ਦਿਆਂਗੇ। ਹੁਣ ਦੀ ਅਪਡੇਟ ਦੇ ਮੁਤਾਬਕ ਇਹ ਸਿਸਟਮ ਜਿਹੜਾ ਹੋਏਗਾ ਨੌ, ਦਸ ਅਤੇ ਗਿਆਰਾਂ ਫਰਵਰੀ ਵਾਲਾ, ਇਹ ਮੁੱਖ ਤੌਰ 'ਤੇ ਮਾਝਾ, ਦੁਆਬਾ ਅਤੇ ਪੁਆਧ ਖੇਤਰਾਂ ਲਈ ਹੋਏਗਾ। ਹੋ ਸਕਦਾ ਮਾਲਵੇ ਦੇ ਵੀ ਕੁਛ ਖੇਤਰ, ਪੂਰਬੀ ਮਾਲਵੇ ਦੇ ਇਹ ਇਹ ਜਿੱਥੇ ਮੀਂਹ ਦਰਜ ਹੋ ਸਕਦੇ ਨੇ। ਸੋ ਜਿੱਥੇ ਧੁੰਦ ਲਗਾਤਾਰ ਜਾਰੀ ਹੈ, ਅੱਜ ਵੀ ਕੁਛ ਖੇਤਰਾਂ ਦੇ ਵਿੱਚ ਧੁੰਦ ਵੇਖਣ ਨੂੰ ਮਿਲੀ ਸੀ। ਸੋ ਬੀਤੇ ਚੌਵੀ ਘੰਟਿਆਂ ਦੇ ਅੰਕੜੇ ਚੱਕੀਏ ਤੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਧੁੰਦ ਖਾਸੀ ਸੀ ਅਤੇ ਉੱਥੇ ਚਾਲੀ ਮੀਟਰ ਵਿਜ਼ੀਬਿਲਟੀ ਸੀ, ਉੱਥੇ ਵੈਰੀ ਡੈਂਸ ਫੌਗ ਸੀ। ਹਲਵਾਰਾ ਜਿੱਥੇ ਪੰਜਾਹ ਮੀਟਰ ਵਿਜ਼ੀਬਿਲਟੀ ਦਰਜ ਹੋਈ ਅਤੇ ਬਠਿੰਡੇ ਦੇ ਵਿੱਚ ਪੰਜਾਹ ਮੀਟਰ ਵਿਜ਼ੀਬਿਲਟੀ ਦਰਜ ਹੋਈ। ਇਸ ਤੋਂ ਇਲਾਵਾ ਫਰੀਦਕੋਟ, ਬਠਿੰਡਾ ਇਹਨਾਂ ਖੇਤਰਾਂ ਦੇ ਵਿੱਚ ਵੀ ਧੁੰਦ ਵੇਖਣ ਨੂੰ ਮਿਲਦੀ ਹੈ। ਸੋ ਧੁੰਦ ਦੇ ਅਲਰਟ ਨੇ, ਅੱਜ ਔਰੰਜ ਅਲਰਟ ਜਾਰੀ ਕੀਤੇ ਗਏ ਸੀ ਵੈਰੀ ਡੈਂਸ ਫੌਗ ਦੇ ਅਤੇ ਕੱਲ੍ਹ ਜਿਹੜੇ ਨੇ ਡੈਂਸ ਫੌਗ ਦੇ ਯੈਲੋ ਅਲਰਟ ਜਾਰੀ ਕੀਤੇ ਗਏ ਨੇ। ਕੱਲ੍ਹ ਵੀ ਧੁੰਦ ਖਾਸੇ ਖੇਤਰਾਂ ਦੇ ਵਿੱਚ ਵੇਖਣ ਨੂੰ ਮਿਲ ਸਕਦੀ ਹੈ। ਸੋ ਆਉਂਦੇ ਦਿਨਾਂ ਦੇ ਵਿੱਚ ਧੁੰਦਾਂ ਦਾ ਦਾਇਰਾ ਘਟੇਗਾ, ਹੁਣ ਵੱਡੇ ਪੱਧਰ 'ਤੇ ਧੁੰਦਾਂ ਜਿਹੜੀਆਂ ਵੇਖਣ ਨੂੰ ਨਹੀਂ ਮਿਲਣਗੀਆਂ। ਜਦੋਂ ਉਹ ਸਿਸਟਮ ਆਇਆ ਕਰੇਗਾ ਉਸ ਤੋਂ ਬਾਅਦ ਧੁੰਦ ਧੁੰਦ ਦੇ ਚਾਂਸ ਹੋਣਗੇ। ਵੈਸੇ ਹੁਣ ਧੁੰਦ ਵੱਡੇ ਪੱਧਰ 'ਤੇ ਜਿਹੜੇ ਹੁਣ ਘਟਦੀ ਜਾਏਗੀ ਆਉਂਦੇ ਦਿਨਾਂ ਦੇ ਵਿੱਚ, ਯਾਨੀ ਕਿ ਅਗਲੇ ਦਸ ਪੰਦਰਾਂ ਦਿਨਾਂ ਦੀ ਆਪਾਂ ਗੱਲ ਕਰ ਰਹੇ ਹਾਂ। ਅਤੇ ਸਿਸਟਮ ਇੱਕ ਆ ਰਿਹਾ ਜੀ ਜਿਹੜਾ ਕਿ ਨੌ, ਦਸ, ਗਿਆਰਾਂ ਫਰਵਰੀ ਦੇ ਵਿਚਕਾਰ ਪ੍ਰਭਾਵਿਤ ਕਰਨ ਜਾ ਰਿਹਾ। ਉਸ ਤੋਂ ਪਹਿਲਾਂ ਮੌਸਮ ਖੁਸ਼ਕ ਰਹਿੰਦਾ ਅਤੇ ਸਾਫ਼ ਰਹਿੰਦਾ ਜਾ ਰਿਹਾ। ਸੋ ਜਿਹੜੇ ਕੰਮ ਕਾਰ ਤੁਸੀਂ ਉਲੀਕੇ ਹੋਏ ਨੇ ਅਗਲੇ ਚਾਰ ਪੰਜ ਦਿਨਾਂ ਦੇ ਵਿੱਚ, ਉਹ ਤੁਸੀਂ ਆਪਣੇ ਸਹਿਜੇ ਢੰਗ ਦੇ ਨਾਲ ਨੇਪਰੇ ਚਾੜ੍ਹ ਸਕਦੇ ਆ। ਅਗਲੇ ਚਾਰ ਪੰਜ ਦਿਨ ਫਿਲਹਾਲ ਮੌਸਮ ਖੁਸ਼ਕ ਹੈ ਅਤੇ ਸਾਫ਼ ਹੀ ਰਹਿਣ ਦੇ ਆਸਾਰ ਨੇ। ਧੰਨਵਾਦ।